ਜੀ ਮੇਰਾ ਨਾਮ ਅਮਨਦੀਪ ਹੈ ਮੈਂ ਵੈਸੇ ਬੇਸਿਕਲੀ ਬਟਾ ਲੇ ਤੋ ਹਾਂ ਤੇ ਜਿਹੜੀ ਸਾਡੀ ਸੰਸਥਾ ਹੈਗੀ ਉਹ ਵਾਟਰ ਵਾਰੀਅਰਸ ਪੰਜਾਬ ਨਾਮ ਤੋਂ ਜਾਣੀ ਜਾਂਦੀ ਹੈ ਇਹ ਅਸੀਂ ਬਹੁਤ ਪੁਰਾਣੇ ਸਮੇਂ ਤੋਂ ਚਰਚਾ ਤਾਂ ਕਰਦੇ ਰਹੇ ਸੀਗੇ ਕੁਝ 3-4 ਸਾਲ ਤੋਂ ਕਿ ਅਸੀਂ ਦਰਿਆਵਾਂ ਤੇ ਨਦੀਆਂ ਤੇ ਜਾਂ ਪਾਣੀ ਦੇ ਜਿਹੜੇ ਹੋਰ ਸੋਰਸ ਹੈਗੇ ਨੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਹੈ ਪਰ ਜਿਹੜਾ ਅਸੀਂ ਸ਼ੁਰੂਆਤ ਕੀਤੀ ਹੈ ਉਹ ਕੀਤੀ ਅਸੀਂ April 'ਚ ਜਾ ਕੇ April ਦੇ ਅੰਨੇ ਦੇ ਵਿੱਚ ਅਸੀਂ ਸ਼ੁਰੂ ਕੀਤਾ ਸੀਗਾ ਸਤਲੁਜ ਤੇ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਡਰਾਈਵ ਸ਼ੁਰੂ ਕੀਤੀ ਕਲੀਨਿੰਗ ਡਰਾਈਵ ਤੇ ਉਸ ਤੋਂ ਬਾਅਦ ਹੌਲੀ ਹੌਲੀ ਸਾਡੇ ਨਾਲ ਜਦੋਂ ਸੋਸ਼ਲ ਮੀਡੀਆ ਤੇ ਇਹ ਗੱਲ ਆਈ ਤਾਂ ਵਲੰਟੀਅਰਸ ਹੋਰ ਬਹੁਤ ਸਾਰੇ ਜੁੜ ਗਏ ਤੇ ਫਿਰ ਅਸੀਂ ਇਹਨੂੰ ਇੱਕ ਪ੍ਰੋਪਰ ਟੀਮ ਦੀ ਤਰ੍ਹਾਂ ਨਾਲ ਅਸੀਂ ਕੰਮ ਕਰ ਰਹੇ ਹਾਂ ਤੇ ਅਸੀਂ ਅਲੱਗ-ਅਲੱਗ ਟੀਮਾਂ ਬਣਾਈਆਂ ਹੋਈਆਂ ਨੇ ਜਿਵੇਂ ਰੋਪੜ ਵਿੱਚ ਵੀ ਇੱਕ ਟੀਮ ਹੈ ਇੱਕ ਸਤਲੁਜ ਤੇ ਲੁਧਿਆਣੇ ਟੀਮ ਹੈਗੀ ਆ ਤੇ ਇੱਕ ਹੈਗੀ ਆ ਸਾਡੀ ਰਾਵੀ ਦੀ ਟੀਮ ਜਿਹੜੀ ਪੂਰੇ ਮੱਝ ਏਰੀਆ ਨੂੰ ਕਵਰ ਕਰਦੀ ਆ ਇਹਦੇ 'ਚ ਸਾਡਾ ਮੁੱਖ ਮਕਸਦ ਇਹ ਹੈ ਕਿ ਜਿਹੜੇ ਵੀ ਪਾਣੀ ਦੇ ਸਰੋਤ ਹੈ ਕਿਉਂਕਿ ਪੰਜਾਬ ਦੀ ਜਿਹੜੀ ਪਛਾਣ ਹੈ ਉਹ ਪੰਜਾਬਾਂ ਤੋਂ ਸੀਗੀ ਤੇ ਜਿਹੜੇ ਪਾਣੀ ਹੀ ਖਤਮ ਹੋ ਗਿਆ ਜਾਂ ਪਾਣੀ ਦੇ ਦਰਿਆ ਹੀ ਨਹੀਂ ਰਹੇ ਜਾਂ ਨਦੀਆਂ ਨਹਿਰਾਂ ਖਤਮ ਹੋ ਗਈਆਂ ਤਾਂ ਇੱਥੇ ਦੇ ਲੋਕਾਂ ਨੂੰ ਨਾ ਸਿਰਫ ਬਿਮਾਰੀਆਂ ਹੋਣਗੀਆਂ ਸਗੋਂ ਪੰਜਾਬ ਦੇ ਨਾਂ ਤੇ ਵੀ ਇੱਕ ਇੱਕ ਤਰ੍ਹਾਂ ਦੀ ਚੁਣੌਤੀ ਹੈ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨੀਆਂ ਪੁਰਾਣੀਆਂ ਵੇਈਆਂ ਸੀਗੀਆਂ ਜਿਨ੍ਹਾਂ ਨੂੰ ਅਸੀਂ ਕਹਿੰਦੇ ਸੀਗੇ 36 ਵੇਈਆਂ ਵਹਿੰਦੀਆਂ ਨੇ ਦੁਆਬੇ ਦੇ ਵਿੱਚ ਤੇ ਇਧਰ ਸਾਡੀ ਰਾਵੀ ਹੈ ਜਾਂ ਹੋਰ ਬਹੁਤ ਸਾਰੀਆਂ ਨਹਿਰਾਂ ਨੇ ਆ ਜਿਹੜੇ ਅੱਪਰ ਬਾਰੀ ਦੁਆਬ ਨਹਿਰ ਹੈਗੀ ਹੈ ਜਿੰਨੇ ਵੀ ਪਾਣੀ ਦੇ ਸਰੋਤ ਨੇ ਜਿਹੜੇ ਲੁਕਤ ਹੋ ਚੁੱਕੇ ਆ ਜਾਂ ਜਿਹੜੇ ਗੰਦਲੇ ਹੋ ਚੁੱਕੇ ਆ ਸਭ ਨੂੰ ਬਚਾਉਣਾ ਤੇ ਰਿਵਾਈਵ ਕਰਨਾ ਜਿਹੜਾ ਸਾਡਾ ਮੁੱਖ ਮਕਸਦ ਹੈ ਜੀ ਤਾਰੀਵਾਲ ਇਸ ਲਈ ਜ ਪਹਿਲਾਂ ਅਸੀਂ ਰਾਵੀ ਤੇ ਵੀ ਜਾਂਦੇ ਹੁੰਦੇ ਸੀਗੇ ਤੇ ਹੁਣ ਤਾਰੀਵਾਲ ਦੇ ਸੀ ਇਸ ਲਈ ਸ਼ੁਰੂ ਕੀਤਾ ਕਿਉਂਕਿ ਸ਼ਹਿਰ ਦੇ ਵਿੱਚੋਂ ਚਾਲੇ ਤੋਂ ਨਹਿਰ ਨਿਕਲਦੀ ਹੈ ਪਰ ਇਸ ਨਹਿਰ ਨੂੰ ਜਦੋਂ ਅਸੀਂ ਬਚਪਨ ਤੋਂ ਦੇਖਦੇ ਆ ਰਹੇ ਹਾਂ ਕਾਫੀ ਸਾਫ ਸੁਥਰੀ ਹੁੰਦੀ ਸੀ ਪਰ ਹੁਣ ਹਰ ਨਹਿਰ ਦੇ ਤਰ੍ਹਾਂ ਇਸ ਨਹਿਰ ਦੇ ਵਿੱਚ ਵੀ ਬਹੁਤ ਸਾਰਾ ਕੂੜਾ ਕਰਕਟ ਪੂਜਾ ਸਮੱਗਰੀ ਜਾਂ ਖਾਦ ਪਦਾਰਥ ਸੁੱਟੇ ਜਾਂਦੇ ਆ ਜਦੋਂ ਕਿ ਅਸੀਂ ਲੋਕਾਂ ਨੂੰ ਇਸ ਤਰੀਕੇ ਨਾਲ ਅਵੇਅਰ ਕਰਦੇ ਹਾਂ ਕਿ ਪਾਣੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਹੈ ਚਾਹੇ ਉਹ ਖਾਣ ਵਾਲੀ ਹੈ ਚਾਹੇ ਉਹ ਪਲਾਸਟਿਕ ਹੈ ਚਾਹੇ ਉਹ ਚੁੰਨੀਆਂ ਨੇ ਚਾਹੇ ਪੂਰਾ ਸਮਗਰੀ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵੇਸਟ ਹੈਗਾ ਉਹ ਨਹੀਂ ਸੁੱਟਣਾ ਕਿਉਂਕਿ ਇਹੀ ਪਾਣੀ ਅੱਗੇ ਜਾ ਕੇ ਨਦੀਆਂ ਉਹਨਾਂ ਨੂੰ ਖੇਤਾਂ ਨੂੰ ਲੱਗਦਾ ਹੈ ਫਸਲਾਂ ਨੂੰ ਲੱਗਦਾ ਹੈ ਉਹਦੇ ਰਾਹੀਂ ਸਾਨੂੰ ਕੈਂਸਰ ਆਏਗੀ ਜ਼ਮੀਨ ਦਾ ਪਾਣੀ ਗੰਦਲਾ ਹੋਏਗਾ ਤੇ ਅਸੀਂ ਜਿਹੜਾ ਖਾਣ ਵਾਲੀਆਂ ਚੀਜ਼ਾਂ ਜਦੋਂ ਅਸੀਂ ਨਹਰਾ ਦੇ ਵਿੱਚ ਨਦੀਆਂ ਚ ਪਾਉਂਦੇ ਆ ਤਾਂ ਉਹ ਅਸੀਂ ਮੱਛੀਆਂ ਦਾ ਜਾਂ ਜੀਵਾਂ ਦਾ ਭਲਾ ਨਹੀਂ ਕਰਦੇ ਇਸੋ ਕੋ ਉਹਨਾਂ ਨੂੰ ਪਲਾਸਟਿਕ ਦੇ ਕੇ ਪ੍ਰਦੂਸ਼ਣ ਦੇ ਕੇ ਉਹਨਾਂ ਨੂੰ ਮਰਨ ਕੰਡੇ ਲੈ ਕੇ ਆਉਂਦੇ ਆ ਸੀ ਤੇ ਅਸੀਂ ਵੱਖ-ਵੱਖ ਤਰ੍ਹਾਂ ਨਾਲ ਏਰੀਆ 'ਚ ਧਾਰੀਵਾਲਾ ਸਾਡਾ ਪਹਿਲਾ ਦਿਨ ਹੈ ਤੇ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਹਰ ਸੰਡੇ ਅਸੀਂ ਇੱਕ ਧਾਰੀਵਾਲਾ ਜਿਹੜੀ ਟੀਮ ਹੈ ਉਹ ਸਾਡੀ ਪੱਕੀ ਰਹੇਗੀ ਤਾਂ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ ਤੇ ਇਸ ਤੋਂ ਬਿਨਾਂ ਅਸੀਂ ਕਲੀਨਿੰਗ ਡਰਾਈਵ ਵੀ ਕਰਦੇ ਹਾਂ ਜਿਹੜਾ ਕੋੜਾ ਕਚਰਾ ਲੋਕ ਸੁੱਟ ਕੇ ਜਾਂਦੇ ਨੇ ਨਹੀਂ ਹਟਦੇ ਉਹਨਾਂ ਨੂੰ ਅਸੀਂ ਸਾਫ਼ ਵੀ ਕਰਦੇ ਹਾਂ ਜੀ ਮੈਂ ਕਰਮਜੀਤ ਸਿੰਘ ਘਿਲੋਂ ਧਾਰੀਵਾਲ ਤੋਂ ਔਰ ਇਹ ਜਿਹੜੀ ਸੰਸਥਾ ਆ ਵਾਟਰ ਵੇਰੀਅਸ ਪੰਜਾਬ ਇਹਨਾਂ ਦਾ ਕੰਮ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਵੇਖਿਆ ਔਰ ਅੱਜ ਮੈਂ ਜਦੋਂ ਇਥੋਂ ਲੰਘਿਆ ਸੀ ਤੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਜਿਹੜੇ ਵਲੰਟੀਅਰ ਨੇ ਇਹ ਸਾਡੇ ਕੋਲ ਵੀ ਆਏ ਨੇ ਮੈਂ ਇਹਨਾਂ ਨੂੰ ਸਤਿ ਕਰ ਉਹ ਜਿਹੜੇ ਲਾਡੋਵਾਲ ਬੋਲਤੇ ਇਹਨਾਂ ਨੂੰ ਮਿਲਿਆ ਸੀਗਾ ਇਹਨਾਂ ਦੇ ਵਲੰਟੀਅਰ ਨੂੰ ਪਹਿਲਾਂ ਕਿਉਂਕਿ ਇਹ ਜਿਹੜਾ ਸਾਡੇ ਗੁਰੂ ਸਾਹਿਬਾਨਾਂ ਦਾ ਫਰਮਾਨ ਆ ਪਵਨ ਗੁਰੂ ਪਾਣੀ ਪੀਤਾ ਮਾਤਾ ਤਰਤਮ ਹਤ ਕੁਦਰਤੀ ਜਿਹੜੀਆਂ ਨਿਯਮਤਾ ਨੇ ਉਹਨਾਂ ਦੀ ਸਾਫ਼ ਸੰਭਾਲ ਵਾਸਤੇ ਜਿਵੇਂ ਪਾਣੀ ਆ ਇੱਕ ਅਨਮੋਲ ਜਿਹੜੀ ਸਾਨੂੰ ਨਿਯਮਤ ਮਿਲੀ ਹੋਈ ਹੈ ਪਰਮਾਤਮਾ ਵੱਲੋਂ ਉਹਨੂੰ ਉਹਦੀ ਸਾਫ਼ ਸਭਾਈ ਉਹਦੇ ਚ ਕੂੜਾ ਕਰਕਟ ਨਾ ਸੁੱਟਣਾ ਖਾਤ ਪਦਾਰਥ ਜਾਂ ਕੋਈ ਜਿੱਦਾਂ ਸਾਡੇ ਧਰਮਾਂ ਨਾਲ ਜੁੜੇ ਕੋਈ ਵਹਿਮ ਭਰਮ ਨੇ ਉਹ ਚੀਜ਼ਾਂ ਪਾਇ ਤੇ ਸਿਟਵੀਆਂ ਉਹਨਾਂ ਤੋਂ ਹੀ ਲੋਕਾਂ ਨੂੰ ਅਵੇਅਰ ਕਰਦੇ ਪਏ ਨੇ ਕਿਉਂਕਿ ਅਸੀਂ ਦੇਖਿਆ ਆ ਆਪਣੀ ਜ਼ਿੰਦਗੀ ਚ ਆਪਾਂ ਛੋਟੇ ਹੁੰਦੇ ਸੂਰਿਆਂ ਚ ਖਾਲਾਂ ਚ ਇਹਨਾਂ ਨਹਿਰਾ ਤੇ ਨਹਾਉਂਦੇ ਰਹੇ ਆ ਆਮ ਤੌਰ ਤੇ ਛੁੱਟੀਆਂ ਹੋਣੀਆਂ ਜੇਕਰ ਰਿਸ਼ਤੇਦਾਰ ਹੋ ਜਾਣ ਤਾਂ ਉੱਥੇ ਵੱਤ ਵਾਦ ਆਪਾਂ ਕਰਦੇ ਰਿਹਾ ਕਿ ਨਹਾਉਂਦੇ ਰਹੇ ਆ ਔਰ ਇਹਨਾਂ ਦੇ ਵਿੱਚ ਪਾਣੀ ਵੀ ਪੀਂਦੇ ਰਹੇ ਆ ਪਰ ਅੱਜ ਇਹ ਜਿਹੜੇ ਸਾਡੇ ਦਰਿਆ ਨਹਿਰਾਂ ਔਰ ਜਿਹੜੇ ਸੂਏ ਨੇ ਇਸ ਕਦਾਰ ਤੱਕ ਪਹੁੰਚ ਗਏ ਨੇ ਕਿ ਇਹਨਾਂ ਦੇ ਵਿੱਚੋਂ ਪਸ਼ੂ ਵੀ ਪਾਣੀ ਨਹੀਂ ਪੀ ਸਕਦੇ ਸੋ ਇਹਨਾਂ ਦਾ ਜਿਹੜਾ ਇਸ ਸੰਸਥਾ ਦਾ ਬਹੁਤ ਵੱਡਾ ਉਪਰਾਲਾ ਆ ਅਸੀਂ ਇਹਨਾਂ ਨਾਲ ਹਰ ਤਰ੍ਹਾਂ ਜੁੜੇ ਆ ਖੜੇ ਆ ਔਰ ਖੜੇ ਰਹਿਾਂਗੇ ਔਰ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਆ ਇਹਨਾਂ ਨੂੰ ਕਿਸ ਤਰ੍ਹਾਂ ਦੀ ਵੀ ਜਰੂਰਤ ਹੋਈ ਅਸੀਂ ਨਾਲ ਆ ਤੰਨ ਮਨ ਤੁਹਾਨ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਜੀ ਵਾਟਰ ਬੋਰੀ ਮੇਰਾ ਨਾਮ ਦਸ਼ਪ੍ਰੀਤ ਸਿੰਘ ਹੈ ਜੀ ਤੇ ਸਾਡੀ ਸੰਸਥਾ ਦਾ ਨਾਮ ਹੈ ਵਾਟਰ ਬੋਰੀਸ ਪੰਜਾਬ ਅਤੇ ਇਹ ਸੰਸਥਾ ਸ਼ੁਰੂ ਹੋਈ ਸੀ ਲੁਧਿਆਣੇ ਲਾਡੋਵਾਲ ਪੁਲ ਤੋਂ ਜੋ ਕਿ ਸਾਡੇ ਜਿਹੜੇ ਮੇਨ ਪ੍ਰੈਜ਼ੀਡੈਂਟ ਨੇ ਉਹ ਡਾਕਟਰ ਮਨਜੀਤ ਸਿੰਘ ਨੇ ਤੇ ਹੋਰ ਸਾਡੇ ਨਾਲ ਮੈਡਮ ਨੇ ਡਾਕਟਰ ਮੈਡਮ ਅਮਨਦੀਪ ਨੇ ਤੇ ਹੋਰ ਆਪਾਂ ਸੰਸਥਾ ਸਟਾਰਟ ਕੀਤੀ ਸੀ ਇੱਕ ਪੋਸਟਕਮੈਂਡਾਂ ਦੀ ਪੋਸਟ ਵੇਖੀ ਸੀ ਵਾਟਰ ਵਾਰੀਅਰਸ ਦੀ ਇਹਨਾਂ ਨੇ ਮੈਸੇਜ ਪਾਇਆ ਸੀ ਕਿ ਕਤਲੋਰ ਪੁਲ ਤੇ ਆਉਣਗੇ ਤੇ ਉੱਥੇ ਜਿਸ ਮੁਹਿੰਮ ਚੱਲਾਂਗੇ ਫਿਰ ਉਸ ਤੋਂ ਉਹਦੇ ਨਾਲ ਮੈਂ ਇਹਨਾਂ ਨਾਲ ਜੁੜਿਆ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਜ਼ਿੰਮੇਵਾਰ ਦਿੱਤੀ ਕਿ ਨਾਲ ਥੋੜੇ ਨਾਲ ਜੋੜਨ ਥੋੜੇ ਹੋਰ ਸਾਥ ਦੇਣ ਫਿਰ ਇਸ ਤਰ੍ਹਾਂ ਇੱਕ ਟੀਮ ਬਣਦੀ ਗਈ ਅੱਜ ਅਸੀਂ ਆ ਤਾਰੀਵਾਲ ਪੁਲ ਤੇ ਆਉਣ ਦਾ ਪਲਾਨ ਕੀਤਾ ਸੀ ਪਿਛਲੇ ਸ਼ਨੀਵਾਰ ਤੇ ਅੱਜ ਅਸੀਂ ਪੁੱਜੇ ਹਾਂ ਤੇ ਵੇਖਿਆ ਕਿ ਇੱਥੇ ਬਹੁਤ ਸਾਰੇ ਲੋਕਾਂ ਨੇ ਕੂੜਾ ਸੁੱਟਿਆ ਹੋਇਆ ਹੈ ਤੇ ਸਾਡੀ ਇਹੀ ਲੋਕਾਂ ਨੂੰ ਅਪੀਲ ਹੈ ਕਿ ਘਟ ਤੋਂ ਘਟ ਤੇ ਬਿਲਕੁਲ ਬੰਦ ਇਸ ਕੂੜਾ ਨਾ ਸੁੱਟੇ ਜਾਵੇ ਤਾਂ ਜੋ ਪੰਜਾਬ ਦੇ ਪਾਣੀਆਂ ਨੂੰ ਬਚਾਇਆ ਜਾ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ